ਮੈਂ ਆਪਣੇ ਪੁੱਤ ਦਾ ਦੂਜਾ ਵਿਆਹ ਕਿਸੇ ਹੋਰ ਥਾਈਂ ਕਰ ਦੇਣਾ, ਫੇਰ ਨਾ ਕਹੀਂ ਬਈ ਮੈਨੂੰ ਦੱਸਿਆ ਨਹੀਂ। ਹਜੇ ਵੀ ਤੇਰੇ ਕੋਲ ਵਕਤ ਹੈਗਾ, ਮੇਰੀ ਗੱਲ ਮੰਨ ਲਾ। ਮੈਨੂੰ ਚੇਤਾਵਨੀ ਦੇਣ ਵੇਲੇ ਇਹ ਬੋਲ ਮੇਰੀ ਸੱਸ ਨੇ ਪਹਿਲੀ ਵਾਰ ਨਹੀਂ ਸੀ ਬੋਲੇ, ਸਗੋਂ ਹੁਣ ਤਾਂ ਉਹ ਹਰ ਦੂਜੇ ਤੀਜੇ ਦਿਨ ਆਪਣੀ ਇਸ ਚੇਤਾਵਨੀ ਨੂੰ ਦੁਹਰਾਉਣ ਲੱਗ ਪਈ। ਪਹਿਲਾਂ ਤਾਂ ਉਹ ਇਸ ਗੱਲ ਨੂੰ ਥੋੜ੍ਹੀ ਦਬੀ ਜ਼ਬਾਨ ਵਿੱਚ ਆਖਦੀ ਹੁੰਦੀ ਸੀ, ਪਰ ਸਾਡਾ ਨੂੰਹ ਸੱਸ ਦਾ ਤਕਰਾਰ ਹੁਣ ਪੜਾਅ ਤੇ ਪਹੁੰਚ ਗਿਆ ਕਿ ਉਹਦੇ ਮੂੰਹੋਂ ਅਜਿਹੇ ਬੋਲ ਸ਼ਰੇਆਮ ਨਿਕਲਣ ਲੱਗ ਪਏ ਨੇ। ਮੈਂ ਸਰਦੂਲ ਕੋਲ ਉਹਦੀ ਮਾਂ ਵੱਲੋਂ ਨਿੱਤ ਦਿਹਾੜੀ ਮੇਰੇ ਨਾਲ ਕੀਤੇ ਜਾਂਦੇ ਇਸ ਤਰ੍ਹਾਂ ਦੇ ਵਿਹਾਰ ਬਾਰੇ ਸ਼ਿਕਾਇਤ ਕਰਦੀ ਹਾਂ ਤਾਂ ਉਹ ਅੱਗੋਂ ਹੱਸ ਕੇ ਟਾਲ ਦਿੰਦਾ, ਬੇਬੇ ਦੇ ਸੁਭਾਅ ਦਾ ਤੈਨੂੰ ਪਤਾ ਤਾਂ ਹੈਗਾ ਹੀ ਆ। ਮੇਰੀ ਮਰਜ਼ੀ ਤੋਂ ਬਗੈਰ ਬੇਬੇ ਕਿਵੇਂ ਮੇਰਾ ਵਿਆਹ ਕਰ ਦੂ? ਮੈਂ ਤੇਰੇ ਨਾਲ ਆਂ ਪ੍ਰੀਤੀ, ਤੂੰ ਬੇਬੇ ਦੀ ਗੱਲ ਇੱਕ ਕੰਨ ਚੋਂ ਸੁਣ ਕੇ ਦੂਜੇ ਕੰਨ ਚੋਂ ਕੱਢ ਦਿਆ ਕਰ। ਮੈਂ ਸਰਦੂਲ ਦੇ ਸਮਝਾਉਣ ਤੇ ਗੱਲ ਆਈ ਗਈ ਵੀ ਕਰ ਛੱਡਦੀ, ਪਰ ਹੁਣ ਸਾਲ ਭਰ ਤੋਂ ਉਹ ਵੀ ਮੇਰੀ ਗੱਲ ਨੂੰ ਗੋਲਣੋਂ ਹੀ ਹਟ ਗਿਆ। ਮੈਂ ਬਥੇਰੀ ਕੋਸ਼ਿਸ਼ ਕਰਦੀ ਹਾਂ ਕਿ ਬੁੱਢੀ ਦੀਆਂ ਤਲਖ ਗੱਲਾਂ ਦਾ ਜਵਾਬ ਨਾ ਦੇਵਾਂ, ਪਰ ਲਗਾਤਾਰ ਹਿਰਦੇ ਸਾੜਨ ਵਾਲੀਆਂ ਗੱਲਾਂ ਸੁਣ ਕੇ ਕੋਈ ਚੁੱਪ ਵੀ ਤਾਂ ਕਿੰਨਾ ਚਿਰ ਰਹਿ ਸਕਦਾ ਹੈ। ਆਖਰ ਮੈਂ ਵੀ ਅੱਕ ਕੇ ਕਹਿ ਹੀ ਦਿੰਨੀ ਆ, ਬੇਬੇ ਐਂ ਦੂਜੇ ਵਿਆਹ ਕਰਨੇ ਸੌਖੇ ਨਹੀਂ ਹੈਗੇ, ਕਿਸੇ ਭੁਲੇਖੇ 'ਚ ਨਾ ਰਹਿ ਜੀਂ। ਉਹ ਲੈ ਲਾ ਲਈਂ ਤੂੰ ਜਿਹੜਾ ਜ਼ੋਰ ਲਾਉਣਾ ਹੈ। ਨੰਦ ਸਿਉਂ ਨੇ ਪੋਤੇ ਦਾ ਮੂੰਹ ਦੇਖਣ ਲਈ ਆਪਣੇ ਮੁੰਡੇ ਦਾ ਦੂਜਾ ਵਿਆਹ ਕੀਤਾ ਹੀ ਆ। ਐਡੀ ਵੱਡੀ ਜ਼ਮੀਨ ਜਾਇਦਾਦ ਅਸੀਂ ਹੁਣ ਸ਼ਰੀਕਾਂ ਨੂੰ ਸੰਭਾਲੀਏ ਤੇਰੇ ਭਾਣੇ। ਵੱਡੀ ਆਈ ਮੈਨੂੰ ਕਾਨੂੰਨ ਪੜ੍ਹਾਉਣ ਵਾਲੀ। ਹੰਕਾਰੀ ਸੱਸ ਸਾਡੇ ਹੀ ਗੁਆਂਢ ਤੇ ਸ਼ਰੀਕੇ ਚੋਂ ਮੇਰੇ ਚਾਚਾ ਸਹੁਰਾ ਲੱਗਦੇ ਨੰਦ ਸਿਉਂ ਦੀ ਉਦਾਹਰਣ ਦੇਣ ਲੱਗਿਆਂ ਮਿੰਟ ਵੀ ਨਹੀਂ ਲਾਉਂਦੀ, ਜਿਹਦੇ ਮੁੰਡੇ ਨੇ ਆਪਣੇ ਘਰ ਕੋਈ ਧੀ ਪੁੱਤ ਨਾ ਹੋਣ ਤੇ ਆਪਣੀ ਪਹਿਲੀ ਪਤਨੀ ਦੇ ਹੁੰਦਿਆਂ ਕਿਸੇ ਗਰੀਬ ਘਰ ਦੀ ਕੁੜੀ ਨਾਲ ਦੂਜਾ ਵਿਆਹ ਕਰਵਾ ਲਿਆ। ਵਿਆਹ ਤਾਂ ਕਾਹਦਾ, ਨਿਰਾ ਪੂਰਾ ਸੌਦਾ ਹੀ ਸੀ ਉਹ। ਕੁੜੀ ਦੇ ਮਤਰੇਏ ਬਾਪ ਨੇ ਦੋ ਲੱਖ ਰੁਪਏ 'ਚ ਉਹਨੂੰ ਅਮੀਰ ਜੱਟ ਕੋਲ ਵੇਚ ਦਿੱਤਾ ਸੀ। ਹੁਣ ਸਰਦੂਲ ਆਪਣੀ ਮਾਂ ਦੀ ਹਾਂ 'ਚ ਹਾਂ ਮਿਲਾਉਣ ਲੱਗ ਪਿਆ। ਅਗਲੀ ਦੀ ਹੈਂਕੜ ਤਾਂ ਵਧਣੀ ਹੋਈ। ਲੋਹੜੀ ਵਾਲੇ ਦਿਨ ਗੁਆਂਢ 'ਚੋਂ ਮਹਿੰਦਰ ਕੌਰ ਆਪਣੇ ਪੋਤੇ ਦੀ ਲੋਹੜੀ ਤੇ ਪਹੁੰਚਣ ਦਾ ਸੱਦਾ ਦੇਣ ਆਈ ਤਾਂ ਬੁੱਢੀ ਮੇਰੇ ਵੱਲ ਦੇਖ ਕੇ ਬੁੜਬੁੜ ਕਰਨ ਲੱਗ ਪਈ। ਕਈ ਮਾੜੇ ਘਰਾਂ ਦੀਆਂ ਆਈਆਂ ਲੋਹੜੀ ਦੀ ਅੱਗ ਨੂੰ ਵੀ ਬੰਨ੍ਹ ਲੈਂਦੀਆਂ ਨੇ। ਮੈਂ ਤਿਉਹਾਰ ਵਾਲਾ ਦਿਨ ਹੋਣ ਕਾਰਨ ਉਸ ਦਿਨ ਚੁੱਪ ਰਹੀ, ਪਰ ਦੋ ਦਿਨ ਬਾਅਦ ਉਸ ਸੜੀ ਜ਼ੁਬਾਨ ਵਾਲੀ ਨੇ ਗੱਲ ਹੀ ਅਜਿਹੀ ਕੀਤੀ ਸੀ ਕਿ ਮੈਥੋਂ ਬਰਾਬਰ ਬੋਲੇ ਬਿਨਾਂ ਰਹਿ ਹੀ ਨਹੀਂ ਗਿਆ।
ਗਲੀ 'ਚ ਸੂਈ ਕੁੱਤੀ ਨੇ ਪੰਜ ਕਤੂਰਿਆਂ ਨੂੰ ਜਨਮ ਦਿੱਤਾ ਸੀ। ਧਿਆਨੇ ਬਾਬੇ ਦੇ ਡੇਰੇ ਮੱਥਾ ਟੇਕ ਕੇ ਆਈ ਬੁੱਢੀ ਮੈਨੂੰ ਸੁਣਾ ਸੁਣਾ ਕੇ ਕਹਿਣ ਲੱਗੀ, ਕਈਆਂ ਤੀਵੀਆਂ ਨਾਲੋਂ ਤਾਂ ਗਲੀ ਦੀਆਂ ਕਾਲੀਆਂ ਕੁੱਤੀਆਂ ਚੰਗੀਆਂ ਹੁੰਦੀਆਂ ਨੇ, ਜੋ ਪੰਜ ਪੰਜ ਜੰਮ ਧਰਦੀਆਂ ਨੇ। ਇੱਕ ਵਾਰੀ ਤਾਂ ਮੈਨੂੰ ਐਨਾ ਗੁੱਸਾ ਆਇਆ ਕਿ ਚੁੱਲ੍ਹੇ ਮੁੱਢ ਪਈ ਖਲਾਪੜ ਚੁੱਕ ਕੇ ਬੁੱਢੀ ਦਾ ਸਿਰ ਹੀ ਪਾੜ ਦੇਵਾਂ। ਜੇ ਜਵਾਕ ਜੰਮਣਾ ਮੇਰੇ ਵੱਸ ਹੋਵੇ, ਮੈਂ ਤੇਰੀ ਸੜੀ ਹੋਈ ਕੋਲੋਂ ਨਿੱਤ ਦੀਆਂ ਸਲਾਵਤਾਂ ਕਿਉਂ ਸੁਣਾਂ? ਮੈਂ ਉਹਦਾ ਸਿਰ ਤਾਂ ਨਹੀਂ ਸੀ ਪਾੜ ਸਕੀ, ਪਰ ਖਲਪਾੜ ਵਰਗੇ ਬੋਲ ਮੈਂ ਸਿੱਧਾ ਉਹਦੇ ਮੱਥੇ 'ਚ ਹੀ ਮਾਰੇ। ਮੈਂ ਕਿਹਾ, ਜਿਹੜਾ ਆਪ ਕੁੱਤਿਆਂ ਦੀ ਨਸਲ 'ਚੋਂ ਹੋਵੇ, ਉਹਨੂੰ ਕੁੱਤੇ ਹੀ ਚੰਗੇ ਲੱਗਣੇ ਨੇ। ਬਸ ਫੇਰ ਤਾਂ ਬੁੱਢੀ ਨੇ ਆਸਮਾਨ ਸਿਰ ਤੇ ਚੁੱਕ ਲਿਆ। ਜਿੰਨਾ ਚਿਰ ਮੈਨੂੰ ਸਰਦੂਲ ਕੋਲੋਂ ਗਾਲਾਂ ਨਹੀਂ ਪਵਾਈਆਂ, ਉਹ ਚੁੱਪ ਨਹੀਂ ਹੋਈ। ਵਿਆਹ ਦੇ ਪਹਿਲੇ ਸਾਲ ਡੇਢ ਸਾਲ ਤਾਂ ਸਾਡੀ ਦੋਹਾਂ ਦੀ ਇੱਕੋ ਰੀਝ ਰਹੀ ਕਿ ਆਪਣੀ ਵਿਆਹੁਤਾ ਜ਼ਿੰਦਗੀ ਦਾ ਪੂਰਾ ਲੁਤਫ ਉਠਾਇਆ ਜਾਵੇ। ਵਿਆਹ ਦੇ ਪਹਿਲੇ ਦੋ ਸਾਲ ਕਿਵੇਂ ਬੀਤ ਗਏ, ਸਾਨੂੰ ਪਤਾ ਵੀ ਨਾ ਚੱਲਿਆ। ਕਦੇ-ਕਦੇ ਮੈਂ ਸ਼ਰਾਰਤ ਨਾਲ ਸਾਡੇ ਵਿਚਕਾਰ ਕਿਸੇ ਤੀਸਰੀ ਧਿਰ ਦੇ ਆਗਮਨ ਦੀ ਗੱਲ ਕਰਦੀ ਤਾਂ ਸਰਦੂਲ ਹੱਸ ਕੇ ਆਖ ਛੱਡਦਾ, ਉਹ ਛੱਡ ਪ੍ਰੀਤੀ, ਬੱਚੇ ਜੰਮਣ ਤੇ ਪਾਲਣ ਲਈ ਅਜੇ ਪੂਰੀ ਉਮਰ ਪਈ ਆ, ਹਜੇ ਜ਼ਿੰਦਗੀ ਦਾ ਸਵਾਦ ਲੈ ਲਈਏ, ਫਿਰ ਤਾਂ ਸਾਰੀ ਉਮਰ ਕਬੀਲਦਾਰੀ ਦੀ ਗੱਡੀ ਅੱਗੇ ਜੁੱਤਣਾ ਹੀ ਪੈਣਾ ਹੈ। ਪਰ ਹੌਲੀ-ਹੌਲੀ ਸਾਨੂੰ ਦੋਹਾਂ ਨੂੰ ਇਹ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਕਿ ਹੁਣ ਸਾਡੇ ਵਿਚਕਾਰ ਕਿਸੇ ਤੀਜੀ ਧਿਰ ਦਾ ਆਗਮਨ ਜ਼ਰੂਰੀ ਆ। ਜਦੋਂ ਪੇਕੇ ਤੇ ਸਹੁਰੇ ਦੋਹੇ ਪਰਿਵਾਰਾਂ ਦੀਆਂ ਨਜ਼ਰਾਂ ਮੇਰੇ ਢਿੱਡ ਤੇ ਹੋਣ ਵਾਲੇ ਵਾਧੇ 'ਚ ਰਹਿਣ ਲੱਗੀਆਂ ਤਾਂ ਮੇਰੀਆਂ ਭਰਜਾਈਆਂ ਨੇ ਹਾਸੇ-ਹਾਸੇ 'ਚ ਮੈਨੂੰ ਕਹਿਣਾ ਸ਼ੁਰੂ ਕਰਤਾ ਸੀ, ਭਾਈ ਇਉਂ ਨਹੀਂ ਸਰਨਾ ਹੁਣ, ਬਥੇਰੀ ਕਰ ਲਈ ਤੁਸੀਂ ਐਸ਼, ਅਗਲੀ ਵਾਰ ਜਦੋਂ ਇੱਧਰ ਆਵੇਂ ਤਾਂ ਤੇਰਾ ਪੇਟ ਗਿੱਠ ਭਰ ਅੱਗੇ ਵਧਿਆ ਹੋਣਾ ਚਾਹੀਦਾ। ਸਾਡੇ ਵਿਆਹ ਹੋਏ ਨੂੰ ਜਿਉਂ-ਜਿਉਂ ਸਮਾਂ ਬੀਤ ਰਿਹਾ ਸੀ, ਇਸ ਮਸਲੇ ਤੇ ਵਿਚਾਰ ਕਰਨਾ ਸਾਡੇ ਲਈ ਜ਼ਰੂਰੀ ਬਣ ਗਿਆ। ਮੈਂ ਤੇ ਸਰਦੂਲ ਤਾਂ ਹਜੇ ਛੇ ਸਾਲ ਮਹੀਨੇ ਹੋਰ ਵੀ ਇਸ ਗੱਲ ਨੂੰ ਗੰਭੀਰਤਾ ਨਾਲ ਨਾ ਲੈਂਦੇ, ਪਰ ਮੇਰੀ ਸੱਸ ਆਨੀ ਬਹਾਨੀ ਪੋਤੇ ਦੀ ਦਾਦੀ ਬਣਨ ਦੀ ਰੀਝ ਵਾਰ-ਵਾਰ ਦੁਹਰਾਉਣ ਲੱਗ ਪਈ। ਪਤਾ ਨਹੀਂ ਕਿਹੜੇ ਵੇਲੇ ਰੱਬ ਦੇ ਘਰੋਂ ਵਾਰੰਟ ਆ ਜਾਣ। ਬਸ ਹੁਣ ਤਾਂ ਇੱਕੋ ਇੱਛਾ ਹੈ ਕਿ ਮਰਨ ਤੋਂ ਪਹਿਲਾਂ ਪੋਤੇ ਦਾ ਮੂੰਹ ਦੇਖਣ ਦੀ ਰੀਝ ਪੂਰੀ ਹੋ ਜੇ ਮੇਰੀ, ਫਿਰ ਰੱਬ ਜਦੋਂ ਮਰਜ਼ੀ ਬੁਲਾ ਲਵੇ ਮੈਨੂੰ। ਉਹ ਉੱਠਦੀ ਬਹਿੰਦੀ ਇੱਕੋ ਗੱਲ ਆਖਣ ਲੱਗ ਜਾਂਦੀ। ਅਖੀਰ ਅਸੀਂ ਆਪਸ 'ਚ ਸਲਾਹ ਕੀਤੀ ਤੇ ਅਸੀਂ ਦੋਵੇਂ ਗੁਪਤ ਰੋਗਾਂ ਦੇ ਮਾਹਰ ਵਜੋਂ ਜਾਣੇ ਜਾਂਦੇ ਸ਼ਹਿਰ ਦੇ ਪ੍ਰਸਿੱਧ ਡਾਕਟਰ ਸੂਦ ਦੇ ਸਾਹਮਣੇ ਜਾ ਪੇਸ਼ ਹੋਏ। ਡਾਕਟਰ ਸੂਦ ਨੇ ਸਾਡੇ ਪਤੀ ਪਤਨੀ ਦੋਵਾਂ ਦੇ ਬਹੁਤ ਟੈਸਟ ਕੀਤੇ, ਮੇਰੇ ਲਈ ਕੁਝ ਦਵਾਈਆਂ ਵੀ ਲਿਖੀਆਂ। ਜਦੋਂ ਉਸ ਨੇ ਮੇਰੀ ਬੱਚੇਦਾਨੀ ਦਾ ਮੂੰਹ ਬੰਦ ਹੋਣ ਬਾਰੇ ਦੱਸਿਆ, ਮੇਰੇ ਹੋਸ਼ ਉੱਡ ਗਏ। ਜੇ ਮੈਂ ਬਾਂਝ ਹੀ ਰਹਿ ਗਈ ਤਾਂ ਕੀ ਹੈਸੀਅਤ ਰਹਿ ਜੂ ਮੇਰੀ ਇਸ ਘਰ 'ਚ? ਉਸ ਵੇਲੇ ਮੇਰੇ ਦਿਲੋਂ ਦਿਮਾਗ ਵਿੱਚ ਖੁਣ-ਖੁਣ ਕਰਨ ਲੱਗ ਪਈ।
ਕਿ ਅੱਜ ਸਰਦੂਲ ਮੇਰੇ ਨਾਲ ਆ, ਪਰ ਉਹ ਵੀ ਤਾਂ ਚਾਹੁੰਦਾ ਹੀ ਆ ਕਿ ਮੈਂ ਛੇਤੀ ਤੋਂ ਛੇਤੀ ਮਾਂ ਬਣ ਕੇ ਪੂਰਨ ਔਰਤ ਹੋਣ ਦਾ ਸਬੂਤ ਪੇਸ਼ ਕਰਾਂ। ਅੱਜ ਉਹ ਮੇਰੇ ਨਾਲ ਹਮਦਰਦੀ ਕਰਦਾ, ਪਰ ਹੈ ਤਾਂ ਉਹ ਵੀ ਮਰਦ ਪ੍ਰਧਾਨ ਸਮਾਜ ਦਾ ਹਿੱਸਾ। ਕੱਲ੍ਹ ਨੂੰ ਉਹਦੀਆਂ ਨਜ਼ਰਾਂ ਬਦਲ ਗਈਆਂ, ਫਿਰ ਮੈਂ ਕੀ ਕਰਾਂਗੀ? ਉਦੋਂ ਜੋ ਮੈਂ ਸੋਚਿਆ ਸੀ, ਅੱਜ ਉਹੀ ਹੰਢਾ ਰਹੀ ਹਾਂ। ਹਰ ਮਹੀਨੇ ਡਾਕਟਰ ਸੂਦ ਮੇਰੇ ਬੱਚੇਦਾਨੀ ਨਾਲ ਸੰਬੰਧਿਤ ਕੋਈ ਨਾ ਕੋਈ ਟੈਸਟ ਜ਼ਰੂਰ ਕਰਾਉਂਦਾ ਤਾਂ ਸਰਦੂਲ ਦੇ ਬਟੂਏ 'ਚੋਂ ਮੋਟੀ ਰਕਮ ਨਿਕਲ ਕੇ ਉਹਦੇ ਬਟੂਏ 'ਚ ਪੈ ਜਾਂਦੀ। ਕੁਝ ਮਹੀਨੇ ਬਾਅਦ ਉਹ ਨਿਰਾਸ਼ਤਾ ਵਿੱਚ ਸਿਰ ਹਿਲਾਉਂਦਿਆਂ ਸਾਨੂੰ ਇਸਤਰੀ ਰੋਗਾਂ ਦੇ ਮਾਹਰ ਪਟਿਆਲੇ ਦੇ ਡਾਕਟਰ ਕਪਿਲਾ ਵਰਮਾ ਨੂੰ ਮਿਲਣ ਦੀ ਸਲਾਹ ਦੇ ਦਿੱਤੀ। ਇਹੀ ਸਿਲਸਿਲਾ ਡਾਕਟਰ ਕਪਿਲਾ ਦੇ ਹਸਪਤਾਲ 'ਚ ਸਾਲ ਭਰ ਚੱਲਦਾ ਰਿਹਾ, ਪਰ ਸਾਡੇ ਪਿੜ ਪੱਲੇ ਕੁਝ ਨਹੀਂ ਸੀ ਪਿਆ। ਮਾਂ-ਬਾਪ ਬਣਨ ਸੰਬੰਧੀ ਸਾਡੀ ਚਿੰਤਾ ਹੁਣ ਇਸ ਕਦਰ ਸਾਡੇ ਤੇ ਹਾਵੀ ਹੋਣ ਲੱਗੀ ਕਿ ਵਿਆਹ ਦੀ ਪੰਜਵੀਂ ਵਰ੍ਹੇਗੰਢ ਮਨਾਉਣੀ ਤਾਂ ਇੱਕ ਪਾਸੇ ਰਿਹਾ, ਸਾਡਾ ਦੋਵਾਂ ਦਾ ਇੱਕ ਦੂਜੇ ਨੂੰ ਮੁਬਾਰਕਾਂ ਦੇਣ ਦਾ ਵੀ ਹੌਸਲਾ ਨਹੀਂ ਸੀ ਪਿਆ। ਆਪਣੀ ਸੱਸ ਦੇ ਮੂੰਹੋਂ ਪਹਿਲਾਂ ਵਾਂਗ ਪ੍ਰੀਤ ਪੁੱਤ ਦਾ ਸੰਬੋਧਨ ਸੁਣਨਾ ਜਿਵੇਂ ਮੇਰੇ ਲਈ ਸੁਪਨਾ ਬਣ ਕੇ ਰਹਿ ਗਿਆ ਸੀ। ਉਹਦਾ ਸਾਰਾ ਦਿਨ ਵੱਢੂ ਖਾਊ ਕਰਦੇ ਰਹਿਣ ਵਾਲਾ ਮੇਰਾ ਆਪਣਾ ਸੁਭਾਅ ਵੀ ਹੁਣ ਨਿਰੰਤਰ ਚਿੜਚਿੜਾ ਜਿਹਾ ਬਣਦਾ ਜਾ ਰਿਹਾ ਸੀ। ਫਿਰ ਵੀ ਜਦੋਂ ਸਰਦੂਲ ਮੈਨੂੰ ਆਪਣੇ ਕਲਾਵੇ 'ਚ ਲੈਂਦਾ, ਮੈਂ ਆਪਣੇ ਆਪ ਨੂੰ ਘੜੀ ਦੋ ਘੜੀ ਸਹਿਜ ਕਰ ਲੈਂਦੀ। ਮੇਰਾ ਵੱਡੇ ਭਰਾ ਦੇ ਤਰਕਸ਼ੀਲ ਸਭਾ ਵਿੱਚ ਕੰਮ ਕਰਦੇ ਹੋਣ ਕਰਕੇ ਵਿਆਹ ਤੋਂ ਪਹਿਲਾਂ ਘਰ 'ਚ ਆਉਂਦਾ ਰਿਹਾ ਤਰਕਸ਼ੀਲ ਸਭਾ ਦਾ ਮੈਗਜ਼ੀਨ ਤੇ ਹੋਰ ਕਿਤਾਬਾਂ ਮੈਂ ਵੀ ਪੜ੍ਹਦੀ ਰਹੀ ਸੀ। ਇਸ ਲਈ ਸਾਧਾਂ ਸੰਤਾਂ ਤੇ ਉਹਨਾਂ ਵੱਲੋਂ ਦਿੱਤੇ ਧਾਗੇ ਤਵੀਤਾਂ ਤੇ ਮੇਰਾ ਭੋਰਾ ਵੀ ਵਿਸ਼ਵਾਸ ਨਹੀਂ ਸੀ। ਮੈਨੂੰ ਪੇਕੇ ਘਰ 'ਚੋਂ ਸੰਸਕਾਰ ਹੀ ਐਵੇਂ ਦੇ ਮਿਲੇ ਸੀ ਕਿ ਇਹ ਸਭ ਕੁਝ ਮੈਨੂੰ ਪਖੰਡ ਲੱਗਦਾ। ਮੈਂ ਚੰਗੀ ਤਰ੍ਹਾਂ ਸਮਝਦੀ ਸੀ ਕਿ ਜੇ ਮੇਰੇ ਬੱਚੇਦਾਨੀ ਵਿੱਚ ਪਿਆ ਨੁਕਸ ਕਦੇ ਠੀਕ ਹੋ ਸਕਦਾ ਹੈ ਤਾਂ ਉਹ ਸਿਰਫ ਤੇ ਸਿਰਫ ਮੈਡੀਕਲ ਟਰੀਟਮੈਂਟ ਰਾਹੀਂ ਠੀਕ ਹੋਊਗਾ। ਪਰ ਮੇਰੀ ਬੁੱਢੜੀ ਸੱਸ ਨੂੰ ਕੌਣ ਸਮਝਾਵੇ? ਉਹਦੇ ਹੁਕਮ ਤੇ ਮੈਨੂੰ ਲਾਲਾਂ ਵਾਲੇ ਪੀਰ ਦੀਆਂ ਸੱਤ ਚੌਂਕੀਆਂ ਭਰਨ ਲਈ ਮਜਬੂਰ ਹੋਣਾ ਪਿਆ ਸੀ। ਪਤਾ ਨਹੀਂ ਪੜ੍ਹੇ ਲਿਖੇ ਸਰਦੂਲ ਦੀ ਮੱਤ ਨੂੰ ਵੀ ਕੀ ਹੋਇਆ ਸੀ। ਉਹ ਕੇਵਲ ਆਪਣੀ ਬੇਬੇ ਦੀ ਅੰਧ ਵਿਸ਼ਵਾਸੀ ਪੈੜ ਵਿੱਚ ਪੈੜ ਹੀ ਨਹੀਂ ਸੀ ਰੱਖਣ ਲੱਗ ਪਿਆ, ਸਗੋਂ ਮੈਨੂੰ ਵੀ ਸਮਝਾਉਣ ਦਾ ਯਤਨ ਕਰਦਾ ਕਿ ਬੇਬੇ ਆਪਣੇ ਭਲੇ ਲਈ ਕਰਦੀ ਹੈ ਜੋ ਕਰਦੀ ਆ ਇਹ ਸਾਰਾ ਕੁਝ। ਉਹ ਮੈਨੂੰ ਅਕਸਰ ਹੁਕਮ ਵਰਗੀ ਹਦਾਇਤ ਦਿੰਦਾ ਕਿ ਬੇਬੇ ਜਿਵੇਂ ਕਹਿੰਦੀ ਐ ਉਵੇਂ ਕਰੀ ਚੱਲ। ਭੰਗ ਪੀ ਕੇ ਮਸਤ ਹੋਏ ਪੀਰ ਦੇ ਚੇਲੇ ਜਦੋਂ ਮੈਨੂੰ ਲਾਲ ਅੱਖਾਂ ਨਾਲ ਘੂਰਦੇ ਤਾਂ ਸੱਚੀ ਮੈਨੂੰ ਬਹੁਤ ਡਰ ਲੱਗਦਾ। ਮੇਰੀ ਸੱਸ ਕਿਤੋਂ ਵੀ ਸੁਣ ਲੈਂਦੀ ਕਿ ਫਲਾਣਾ ਬਾਬੇ ਤੋਂ ਤਵੀਤ ਲੈਣ ਨਾਲ ਕਿਸੇ ਔਰਤ ਦੀ ਕੁੱਖ ਹਰੀ ਹੋਈ ਆ, ਤੇ ਉਹ ਤੁਰੰਤ ਉੱਥੇ ਜਾਣ ਲਈ ਤਿਆਰ ਰਹਿਣ ਦਾ ਹੁਕਮ ਚੜ੍ਹਾ ਦਿੰਦੀ।
ਫਿਰ ਉਸ ਬਾਬੇ ਦੀਆਂ ਚੌਂਕੀਆਂ ਭਰਨ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਮੇਰੇ ਦਿਓਰ ਕੁਲਵੰਤ ਦਾ ਵਿਆਹ ਹੋਇਆ ਹੁਣ ਤਿੰਨ ਸਾਲ ਬੀਤ ਗਏ। ਇਹਨਾਂ ਤਿੰਨਾਂ ਸਾਲਾਂ 'ਚ ਦੋ ਕੁੜੀਆਂ ਨੇ ਪਰਿਵਾਰ ਦੇ ਜੀਆਂ ਦੀ ਗਿਣਤੀ 'ਚ ਵਾਧਾ ਕਰ ਦਿੱਤਾ ਸੀ। ਪਰ ਮੇਰੀ ਸੱਸ ਦੀ ਆਪਣੀ ਗੋਦ ਵਿੱਚ ਜਾਇਦਾਦ ਦੇ ਵਾਰਸ ਖਿਡਾਉਣ ਦੀ ਆਸ ਮੇਰੀ ਦਰਾਣੀ ਵੀ ਪੂਰੀ ਨਹੀਂ ਸੀ ਕਰ ਸਕੀ। ਗੱਲ ਸੁਣ ਲੈ ਮੇਰੀ ਕੰਨ ਧਰ ਕੇ, ਵੀਹ ਕਿੱਲੇ ਆਉਂਦੀ ਐ ਇਕੱਲੇ ਸਰਦੂਲ ਨੂੰ। ਐਡੀ ਵੱਡੀ ਜਾਇਦਾਦ ਨੂੰ ਮੈਂ ਕਾਵਾਂ ਕੁੱਤਿਆਂ ਦੇ ਹਵਾਲੇ ਹੋਈ ਨਹੀਂ ਦੇਖ ਸਕਦੀ। ਸੱਸ ਸਾਡੇ ਦੂਰ ਨੇੜੇ ਸ਼ਰੀਕਾਂ ਵੱਲ ਇਸ਼ਾਰਾ ਕਰਕੇ ਮੈਨੂੰ ਆਖਦੀ, ਜਿਨ੍ਹਾਂ ਨੂੰ ਉਸਨੇ ਆਪਣੇ ਜਿਉਂਦੇ ਜੀ ਕਦੇ ਆਪਣੇ ਨੇੜੇ ਨਹੀਂ ਸੀ ਢੁੱਕਣ ਦਿੱਤਾ। ਭਲਾ ਮੈਂ ਉਹਦੀ ਇਸ ਗੱਲ ਦਾ ਕੀ ਜਵਾਬ ਦਿੰਦੀ? ਇਸ ਲਈ ਇੱਕ ਚੁੱਪ ਸੌ ਸੁੱਖ ਨੀਤੀ ਧਾਰਨਾ ਕਰਨਾ ਹੀ ਉਸ ਵੇਲੇ ਮੈਨੂੰ ਠੀਕ ਜਾਪਦਾ। ਕਈ ਵਾਰ ਮੈਨੂੰ ਆਪਣੀ ਸੱਸ ਦੀਆਂ ਗੱਲਾਂ ਠੀਕ ਵੀ ਜਾਪਦੀਆਂ। ਚਾਲੀ ਕਿੱਲਿਆਂ ਦੀ ਜਾਇਦਾਦ ਦੇ ਮਾਲਕ ਬਗਾਨੇ ਘਰੋਂ ਆਏ ਜਵਾਈ ਬਣ ਜਾਣ, ਇਹ ਗੱਲ ਆਪਣੀ ਖੁਸ਼ੀ ਨਾਲ ਕਿਹੜਾ ਜਾਇਦਾਦ ਦਾ ਮਾਲਕ ਕਬੂਲ ਕਰ ਸਕਦਾ? ਚਾਹੁੰਦੀ ਤਾਂ ਮੈਂ ਵੀ ਢਿੱਡੋਂ ਇਹੀ ਸੀ ਕਿ ਮੇਰੇ ਪੇਟ ਤੋਂ ਜਨਮਿਆ ਪੁੱਤ ਹੀ ਸਰਦੂਲ ਦੇ ਨਾਮ ਬੋਲਦੀ ਜ਼ਮੀਨ ਨੂੰ ਸਾਂਭੇ, ਪਰ ਇਹ ਗੱਲ ਹੁਣ ਮੇਰੇ ਵੱਸ 'ਚ ਨਹੀਂ ਸੀ ਨਾ। ਮੇਰੇ ਲਈ ਤਾਂ ਉਸ ਦਿਨ ਪਰਲੋ ਆ ਗਈ ਸੀ ਜਿਸ ਦਿਨ ਮੇਰੀ ਸੱਸ ਨੇ ਮੈਨੂੰ ਸਪਸ਼ਟ ਕਹਿ ਦਿੱਤਾ ਸੀ, ਵੀਹ ਕਿੱਲੇ ਆਉਂਦੇ ਨੇ ਮੇਰੇ ਸਰਦੂਲ ਨੂੰ, ਐਨੀ ਜਾਇਦਾਦ ਵਾਲੇ ਮੁੰਡੇ ਲਈ ਮੈਂ ਜਦੋਂ ਮਰਜ਼ੀ ਰਿਸ਼ਤਾ ਲੈ ਆਵਾਂ, ਪਰ ਤੇਰੀ ਸੌਂਕਣ ਆਉਣ ਨਾਲ ਤੇਰਾ ਵਸੇਬਾ ਔਖਾ ਹੋ ਜੂ। ਇਹ ਤੇਰੇ ਭਲੇ 'ਚ ਹੈ ਕਿ ਤੂੰ ਸਰਦੂਲ ਲਈ ਆਪਣੀ ਛੋਟੀ ਭੈਣ ਸਿਮਰੋ ਦਾ ਰਿਸ਼ਤਾ ਲੈ ਆ। ਭੈਣਾਂ ਦਾ ਕੀ ਹੁੰਦਾ, ਇਕੱਠਾ ਨਿਰਬਾਹ ਹੋ ਜੂ। ਬੁੱਢੀ ਹਜੇ ਵੀ ਇਸ ਤਰ੍ਹਾਂ ਬੋਲ ਰਹੀ ਸੀ ਜਿਵੇਂ ਮੇਰੇ ਤੇ ਕੋਈ ਅਹਿਸਾਨ ਕਰ ਰਹੀ ਹੋਵੇ ਜਾਂ ਮੈਨੂੰ ਕੋਈ ਵਿਸ਼ੇਸ਼ ਰਿਆਇਤ ਦੇ ਰਹੀ ਹੋਵੇ। ਸੱਸ ਦੀ ਗੱਲ ਸੁਣ ਮੇਰੇ ਤੇ ਕੀ ਬੀਤੀ, ਇਹ ਕੇਵਲ ਮੈਂ ਹੀ ਜਾਣਦੀ ਹਾਂ। ਮੈਨੂੰ ਲੱਗ ਰਿਹਾ ਸੀ ਕਿ ਇਸ ਘਰ ਵਿੱਚ ਮੇਰਾ ਵਸੇਬਾ ਹੁਣ ਥੋੜ੍ਹ ਚਿਰ ਹੀ ਆ। ਜੇ ਸਰਦੂਲ ਮੇਰੇ ਨਾਲ ਹੁੰਦਾ ਤਾਂ ਮੈਂ ਬੁੱਢੀ ਨੂੰ ਕੀ ਗੌਲਦੀ ਹਾਂ, ਪਰ ਹੁਣ ਤਾਂ ਇਸ ਘਰ ਵਿੱਚ ਮੇਰੀ ਕੋਈ ਵੀ ਧਿਰ ਨਹੀਂ ਸੀ ਰਹੀ। ਭਲਾ ਇਹ ਕੀ ਤੁਕ ਬਣੀ ਕਿ ਮੈਂ ਪੇਕੇ ਘਰ ਜਾ ਕੇ ਕਹਾਂ ਕਿ ਸਿਮਰੋ ਦਾ ਰਿਸ਼ਤਾ ਉਸ ਬੰਦੇ ਨੂੰ ਕਰ ਦਿਓ ਜਿਹਦੇ ਨਾਲ ਛੇ ਸਾਲ ਪਹਿਲਾਂ ਮੈਂ ਫੇਰੇ ਲਏ ਸੀ। ਕਿੱਥੇ ਮੇਰੀ ਬਾਈ ਸਾਲਾਂ ਦੀ ਭੈਣ ਸਿਮਰੋ ਅੱਲ੍ਹੜ ਮੁਟਿਆਰ, ਕਿੱਥੇ ਸੈਂਤੀ ਸਾਲ ਦਾ ਅਧਖੜ ਸਰਦੂਲ। ਮੈਂ ਪਰਿਵਾਰ ਵਿੱਚ ਸਭ ਤੋਂ ਵੱਡੀ ਹਾਂ। ਸਿਮਰੋ ਤੇ ਮੇਰੇ ਵਿਚਕਾਰ ਦੋ ਭਰਾ ਨੇ। ਠੀਕ ਹੈ, ਪੈਸਿਆਂ ਤੇ ਜ਼ਮੀਨ ਪੱਖੋਂ ਮੇਰੇ ਪੇਕੇ ਪਰਿਵਾਰ ਦੀ ਹੈਸੀਅਤ ਮੇਰੇ ਸਹੁਰੇ ਪਰਿਵਾਰ ਨਾਲੋਂ ਕਿਤੇ ਜ਼ਿਆਦਾ ਘੱਟ ਆ, ਪਰ ਪੈਸਾ ਹੀ ਤਾਂ ਸਭ ਕੁਝ ਨਹੀਂ ਨਾ ਹੁੰਦਾ। ਫਿਰ ਸਿਮਰੋ ਤੇ ਮੇਰੇ ਮਾਂ-ਬਾਪ ਮੇਰੀ ਗੱਲ ਕਿਵੇਂ ਮੰਨ ਜਾਣਗੇ? ਸਿਮਰੋ ਦੀ ਜ਼ਿੰਦਗੀ ਤੇ ਉਹਦੀ ਆਪਣੀ ਮਰਜ਼ੀ ਆ। ਮੈਂ ਕੌਣ ਹੁੰਨੀ ਆ ਵੀਹਾਂ ਕਿੱਲਿਆਂ ਦੀ ਜਾਇਦਾਦ ਦੇ ਬਦਲੇ ਉਹਦੇ ਅਰਮਾਨਾਂ ਦੀ ਬਲੀ ਦੇਣ ਵਾਲੀ? ਠੀਕ ਹੈ, ਬਾਪੂ ਉਹਦੇ ਲਈ ਯੋਗ ਯੋਗ ਵਰ ਲੱਭਣ ਲਈ ਇਹਨਾਂ ਦਿਨਾਂ 'ਚ ਬਹੁਤ ਚਿੰਤਾ 'ਚ ਰਹਿੰਦਾ।
ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਉਹਨੂੰ ਮੈਂ ਆਪਣੇ ਹੱਥੀਂ ਖੂਹ 'ਚ ਧੱਕਾ ਦੇ ਦੇਵਾਂ ਤੇ ਉਸ ਨੂੰ ਆਪਣੀ ਭੈਣ ਤੋਂ ਸੌਂਕਣ ਬਣਾ ਲਵਾਂ। ਮੇਰਾ ਦਿਲ ਕੀਤਾ ਕਿ ਸੱਸ ਨੂੰ ਅਜਿਹੀ ਗੱਲ ਕਹਿਣ ਦੇ ਬਦਲੇ ਖਰੀਆਂ ਖਰੀਆਂ ਸੁਣਾਵਾਂ ਤੇ ਕਹਾਂ ਕਿ ਜੇ ਤੇਰੀ ਆਪਣੀ ਲਾਡਲੀ ਧੀ ਕਮਲਪ੍ਰੀਤ ਨੂੰ ਮੇਰੇ ਜਿਹੀ ਸਥਿਤੀ ਦਾ ਸਾਹਮਣਾ ਕਰਨਾ ਪੈ ਜੇ ਤਾਂ ਤੂੰ ਉਹਦੇ ਲਈ ਸੌਂਕਣ ਲਿਆਉਣ ਦੀ ਹਾਮੀ ਭਰ ਦੇਂਗੀ? ਜਿਸ ਦਿਨ ਦੀ ਸੱਸ ਨੇ ਇਹ ਗੱਲ ਮੇਰੇ ਨਾਲ ਕੀਤੀ ਹੈ, ਉਸ ਦਿਨ ਤੋਂ ਮੇਰਾ ਬਲੱਡ ਪ੍ਰੈਸ਼ਰ ਜ਼ਿਆਦਾ ਵਧਣ ਲੱਗ ਪਿਆ। ਅਕਸਰ ਡੇਢ ਸੌ ਤੋਂ ਉੱਤੇ ਟੱਪ ਜਾਂਦਾ। ਸੋਚਦੀ ਹਾਂ ਕਿ ਜੇ ਕੁਝ ਦਿਨ ਅਜਿਹੀ ਹਾਲਤ ਰਹੀ, ਕਿਸੇ ਦਿਨ ਸੁੱਤਿਆਂ ਹੀ ਰਹਿ ਜਾਣਾ ਮੈਂ ਤਾਂ। ਬੰਦੇ ਦਾ ਤਾਂ ਹੁਣ ਪਲ ਭਰ ਦਾ ਭਰੋਸਾ ਨਹੀਂ ਹੈਗਾ ਕਿ ਕਦੋਂ ਹਾਰਟ ਅਟੈਕ ਹੋ ਜੇ। ਫਿਰ ਮੇਰੀ ਸੱਸ ਤਾਂ ਚਾਹੁੰਦੀ ਇਹੀ ਆ, ਉਹਨੂੰ ਤਾਂ ਖੁੱਲ੍ਹ ਮਿਲ ਜਾਣੀ ਆ ਆਪਣੇ ਪੁੱਤ ਦਾ ਦੂਜਾ ਵਿਆਹ ਕਰਨ ਲਈ। ਸਰਦੂਲ ਵੀ ਮੇਰੇ ਤੋਂ ਦੂਰ-ਦੂਰ ਰਹਿਣ ਦੇ ਬਹਾਨੇ ਲੱਭਣ ਲੱਗ ਪਿਆ। ਮੈਂ ਧੱਕੇ ਨਾਲ ਹੀ ਕਦੇ ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਉਹ ਮੈਥੋਂ ਦਿਨ ਪ੍ਰਤੀ ਦਿਨ ਦੂਰ ਹੁੰਦਾ ਜਾ ਰਿਹਾ। ਇਸ ਘਰ ਵਿੱਚ ਮੇਰੀ ਹੈਸੀਅਤ ਲਗਾਤਾਰ ਘਟਦੀ ਮਹਿਸੂਸ ਹੋਣ ਕਰਕੇ ਮੇਰਾ ਦਿਨ ਵਿੱਚ ਕਈ ਵਾਰ ਰੋਣ ਨਿਕਲ ਆਉਂਦਾ। ਪਰ ਕੀ ਕਰਾਂ, ਦਿਨ ਕਟੀ ਤਾਂ ਕਰਨੀ ਪੈਣੀ ਹੈ ਨਾ ਇਸੇ ਘਰ 'ਚ। ਹੁਣ ਤਾਂ ਮੈਨੂੰ ਯਕੀਨ ਜਿਹਾ ਹੁੰਦਾ ਜਾ ਰਿਹਾ ਕਿ ਸਰਦੂਲ ਵੀ ਮੈਥੋਂ ਖਹਿੜਾ ਛੁਡਾਉਣ ਲਈ ਬਹਾਨੇ ਭਾਲਦਾ। ਮੇਰੀ ਵੱਧ ਰਹੀ ਬਿਮਾਰੀ ਦਾ ਚੱਜ ਨਾਲ ਇਲਾਜ ਨਹੀਂ ਕਰਾ ਰਿਹਾ ਉਹ। ਕਿੰਨਾ ਸਮਾਂ ਹੋ ਗਿਆ ਸਾਨੂੰ ਇਕੱਠੇ ਰੋਟੀ ਖਾਧਿਆਂ। ਪਹਿਲਾਂ ਜਦੋਂ ਦੇ ਕੰਮ ਵਿੱਚ ਰੁੱਝੇ ਹੋਏ ਕਾਰਨ ਮੈਂ ਇਕੱਲੇ ਸਰਦੂਲ ਨੂੰ ਰੋਟੀ ਪਰੋਸ ਕੇ ਦਿੰਨੀ ਆਂ ਤਾਂ ਕਹਿ ਉੱਠਦਾ ਸੀ, ਛੱਡ ਪ੍ਰੀਤ ਕੰਮ ਨੂੰ, ਤੇਰੇ ਬਿਨਾਂ ਰੋਟੀ ਦਾ ਸਵਾਦ ਜਿਹਾ ਅੱਧਾ ਰਹਿ ਜਾਂਦਾ। ਪਰ ਹੁਣ ਹੁਣ ਤਾਂ ਉਸ ਨੂੰ ਇਹਨਾਂ ਗੱਲਾਂ ਦੀ ਪਰਵਾਹ ਹੀ ਨਹੀਂ। ਉਹ ਰੋਟੀ ਪਾਉਣ ਲਈ ਅਕਸਰ ਮੇਰੀ ਬਜਾਏ ਆਪਣੀ ਮਾਂ ਨੂੰ ਤੇ ਭਰਜਾਈ ਨੂੰ ਹੀ ਕਹਿੰਦਾ। ਹੁਣ ਤਾਂ ਮੈਂ ਉਹਦੇ ਇਹ ਬੋਲ ਸੁਣੇ ਨੂੰ ਮੁੱਦਤਾਂ ਹੀ ਬੀਤ ਗਈਆਂ ਲੱਗਦੀਆਂ ਨੇ ਕਿ ਆ ਜਾ ਪ੍ਰੀਤ, ਰੋਟੀ ਖਾਈਏ। ਕੁਦਰਤ ਨੇ ਜਿਵੇਂ ਮੇਰੇ ਵੱਲ ਤਾਂ ਜਮਾਂ ਹੀ ਪਿੱਠ ਕਰ ਲਈ ਹੋਵੇ। ਪਰ ਉਸ ਨੇ ਮੇਰੀ ਬੁੱਢੀ ਸੱਸ ਦੀ ਸੁਣਨ ਵਿੱਚ ਬਹੁਤੀ ਦੇਰ ਨਹੀਂ ਲਾਈ। ਪੋਹ ਮਹੀਨਾ ਚੜ੍ਹਦਿਆਂ ਇੱਕ ਪਾਸੇ ਮੇਰੀ ਦਰਾਣੀ ਦਾ ਪੈਰ ਫਿਰ ਭਾਰੀ ਹੋ ਗਿਆ, ਦੂਜੇ ਪਾਸੇ ਡਾਕਟਰ ਵੱਲੋਂ ਜਵਾਬ ਮਿਲਣ ਕਾਰਨ ਮੇਰੀ ਕਿਸਮਤ ਹੋਰ ਹੌਲੀ ਹੋ ਗਈ। ਹੁਣ ਸਿਰਫ ਬੁੱਢੀ ਦੀਆਂ ਹੀ ਨਹੀਂ, ਸਗੋਂ ਸਰਦੂਲ ਸਮੇਤ ਸਾਰੇ ਪਰਿਵਾਰ ਦੀਆਂ ਨਜ਼ਰਾਂ ਮੇਰੀ ਦਰਾਣੀ ਦੀ ਕੁੱਖ ਵੱਲ ਲੱਗੀਆਂ ਹੋਈਆਂ ਨੇ। ਮੇਰੇ ਦਿਓਰ ਨੇ ਮਹਿੰਗਾ ਸਸਤਾ ਕਿਸੇ ਡਾਕਟਰ ਤੋਂ ਅਲਟਰਾਸਾਊਂਡ ਕਰਾ ਕੇ ਪਹਿਲਾਂ ਹੀ ਪਤਾ ਕਰਾ ਲਿਆ ਕਿ ਮੇਰੀ ਦਰਾਣੀ ਦੇ ਪੇਟ ਵਿੱਚ ਇਸ ਵਾਰ ਮੁੰਡਾ ਹੀ ਆ। ਇਸ ਲਈ ਮੇਰੀ ਸੱਸ ਉਹਨੂੰ ਪੈਰ ਭੁੰਜੇ ਨਹੀਂ ਸੀ ਲਾਉਣ ਦਿੰਦੀ। ਮੈਂ ਹੁਣ ਇਸ ਘਰ ਦੀ ਨੌਕਰਾਣੀ ਜਿਹੀ ਬਣ ਕੇ ਰਹਿ ਗਈ ਹਾਂ। ਦੋ ਕੁੜੀਆਂ ਤੋਂ ਬਾਅਦ ਦਰਾਣੀ ਕੋਲ ਮੁੰਡਾ ਹੋਇਆ ਤਾਂ ਉਹ ਫਰਸ਼ ਤੋਂ ਅਰਸ਼ ਤੇ ਜਾ ਪਹੁੰਚੀ ਤੇ ਮੇਰੇ ਪੈਰ ਫਰਸ਼ ਤੇ ਵੀ ਨਹੀਂ ਸੀ ਲੱਗ ਰਹੇ। ਘਰ 'ਚ ਕਈ ਦਿਨ ਜਸ਼ਨ ਚੱਲਦਾ ਰਿਹਾ। ਸਰਦੂਲ ਨੇ ਵੀ ਇਹਨਾਂ ਦਿਨਾਂ ਵਿੱਚ ਰੱਜ ਕੇ ਸ਼ਰਾਬ ਪੀਤੀ। ਮੁੰਡੇ ਦੀ ਛਟੀ ਵਾਲੇ ਦਿਨ ਰਾਤ ਤੋਂ ਇੱਕ ਦਿਨ ਪਹਿਲਾਂ ਸ਼ਰਾਬ ਨਾਲ ਰੱਜੇ ਹੋਏ ਮਾਮੂਲੀ ਜਿਹੀ ਗੱਲ ਤੇ ਸਾਰੇ ਪਰਿਵਾਰ ਦੇ ਸਾਹਮਣੇ ਮੇਰੇ ਥੱਪੜ ਜੜਤਾ।
ਮੇਰੇ ਮਨ 'ਚ ਆਇਆ, ਕੀ ਥੁੜਿਆ ਪਿਆ ਇਹੋ ਜਿਹੀ ਜ਼ਿੰਦਗੀ ਤੋਂ। ਦਿਲ ਕੀਤਾ ਕਿ ਸਾਰੇ ਟੱਬਰ ਦੇ ਸਿਰ ਚੜ੍ਹ ਕੇ ਮਰ ਜਾਂ। ਸਰਦੂਲ ਤੋਂ ਜ਼ਿੰਦਗੀ 'ਚ ਪਹਿਲੀ ਮਾਰ ਖਾ ਕੇ ਮੈਂ ਬਹੁਤ ਰੋਈ, ਪਰ ਹੁਣ ਸਾਰੇ ਪਰਿਵਾਰ 'ਚ ਮੇਰੀਆਂ ਅੱਖਾਂ ਪੂੰਝਣ ਵਾਲਾ ਕੋਈ ਨਹੀਂ ਸੀ ਦਿਸਦਾ। ਮਾੜੀ ਮੋਟੀ ਮੇਰਾ ਸਹੁਰਾ ਮੇਰੀ ਹਾਮੀ ਜ਼ਰੂਰ ਭਰਦਾ ਸੀ, ਪਰ ਪਿਛਲੇ ਸਾਲ ਅਧਰੰਗ ਦਾ ਸ਼ਿਕਾਰ ਹੋਣ ਤੋਂ ਬਾਅਦ ਉਹ ਵਿਚਾਰਾ ਆਪ ਦੂਜਿਆਂ ਦਾ ਮੁਹਤਾਜ ਬਣ ਕੇ ਰਹਿ ਗਿਆ। ਘਰ ਛੱਡ ਕੇ ਪੇਕੇ ਘਰ ਜਾਣ ਬਾਰੇ ਵੀ ਸੋਚਿਆ, ਪਰ ਪੇਕੇ ਘਰ ਦੀ ਖਿਲਰੀ ਕਬੀਲਦਾਰੀ ਵੱਲ ਨਜ਼ਰ ਮਾਰੀ ਤਾਂ ਇਹ ਰਾਹ ਰਾਹ ਵੀ ਮੈਨੂੰ ਆਪਣੇ ਲਈ ਬੰਦ ਹੋਇਆ ਹੀ ਲੱਗਿਆ। ਭਰਾ ਪੜ੍ਹ ਲਿਖ ਕੇ ਹਜੇ ਵੀ ਬੇਕਾਰ ਘਰੇ ਬੈਠਿਆ। ਉੱਤੋਂ ਬਾਪੂ ਨੂੰ ਮੇਰੀ ਭੈਣ ਸਿਮਰਜੀਤ ਦੇ ਵਿਆਹ ਦੀ ਚਿੰਤਾ। ਬੇਬੇ ਬਾਪੂ ਕਿਵੇਂ ਸਹਿਣਗੇ ਕਿ ਇੱਕ ਕੁੜੀ ਹਜੇ ਕੁਆਰੀ ਬੈਠੀ ਹੈ ਤੇ ਕਰਜ਼ਾ ਚੁੱਕ ਕੇ ਵਿਆਹੀ ਦੂਜੀ ਕੁੜੀ ਆਪ ਘਰੇ ਆ ਬੈਠੀ। ਉੱਪਰਲੇ ਮਨੋਂ ਦਿਖਾਵੇ ਦੇ ਤੌਰ ਤੇ ਮੈਂ ਪਰਿਵਾਰ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਦਰਾਣੀ ਦੀਆਂ ਜੇਤੂ ਨਜ਼ਰਾਂ ਮੈਨੂੰ ਦਿਨ ਰਾਤ ਪਰੇਸ਼ਾਨ ਕਰੀ ਰੱਖਦੀਆਂ। ਪੁੱਤ ਦੀ ਮਾਂ ਬਣਨ ਕਰਕੇ ਹੁਣ ਉਹ ਘਰ ਦੀ ਮਹਾਰਾਣੀ ਸੀ ਤੇ ਮੈਂ ਉਸ ਘਰ ਦੀ ਨੌਕਰਾਣੀ ਦਾ ਦਰਜਾ ਰੱਖਦੀ ਸੀ। ਜਦੋਂ ਉਹਨਾਂ ਮਾਂ ਪੁੱਤ ਵੱਲ ਦੇਖਦੀ ਤਾਂ ਮੈਨੂੰ ਲੱਗਦਾ ਕਿ ਮੇਰੇ ਅੰਦਰੋਂ ਕੁਝ ਖੁੱਸ ਰਿਹਾ ਹੈ। ਮੈਨੂੰ ਇਹ ਵੀ ਲੱਗਦਾ ਕਿ ਸਾਰਾ ਟੱਬਰ ਹੀ ਨਹੀਂ, ਸਗੋਂ ਆਂਢ ਗੁਆਂਢ ਦੇ ਲੋਕ ਵੀ ਜਿਵੇਂ ਮੈਨੂੰ ਮਜ਼ਾਕ ਉਡਾਉਣ ਵਾਲੀਆਂ ਨਜ਼ਰਾਂ ਨਾਲ ਦੇਖ ਰਹੇ ਹੋਣ। ਮੁੰਡੇ ਦੀ ਛਠੀ ਰਾਤ ਸੀ ਉਸ ਦਿਨ। ਮੈਂ ਸਿਰ ਦਰਦ ਦਾ ਬਹਾਨਾ ਬਣਾ ਕੇ ਉਸ ਦਿਨ ਬਿਸਤਰੇ ਤੇ ਪਈ ਰਹੀ, ਪਰ ਮੈਨੂੰ ਕਿਸੇ ਨੇ ਵੀ ਬੱਚੇ ਦੇ ਨਾਮਕਰਨ ਦੀਆਂ ਰਸਮਾਂ 'ਚ ਸ਼ਾਮਿਲ ਹੋਣ ਲਈ ਕਿਹਾ ਹੀ ਨਾ। ਫਿਰ ਸੋਚਿਆ, ਮਨਾ ਰਹਿਣਾ ਤਾਂ ਇਸੇ ਘਰ 'ਚ ਆ, ਜੇ ਘਰ 'ਚ ਦਿਨ ਕਟੀ ਕਰਨੀ ਆ, ਇਸ ਤਰ੍ਹਾਂ ਰੁੱਸ ਕੇ ਬੈਠਣਾ ਵੀ ਮੇਰੇ ਲਈ ਠੀਕ ਨਹੀਂ। ਭਾਵੇਂ ਇਹ ਮੈਂ ਮਹਿਸੂਸ ਕਰਦੀ ਰਹੀ ਹਾਂ ਕਿ ਉਮੀਦਵਾਰੀ ਹੋਣ ਤੋਂ ਬਾਅਦ ਮੇਰੀ ਦਰਾਣੀ ਮੈਨੂੰ ਛੱਡ ਮੇਰੇ ਪਰਛਾਵੇਂ ਤੋਂ ਵੀ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਆ। ਫਿਰ ਵੀ ਮੈਂ ਆਪਣਾ ਮਨ ਮਾਰ ਕੇ ਡਿੱਗਦੀ ਢਹਿੰਦੀ ਦਰਾਣੀ ਦੇ ਮੰਜੇ ਕੋਲ ਪਹੁੰਚ ਗਈ ਹਾਂ। ਜਾ ਪੁੱਤ ਆਪਣੀ ਤਾਈ ਕੋਲ, ਤੇਰੀ ਵੱਡੀ ਮੰਮੀ ਆ ਉਹ। ਮੇਰੀ ਦਰਾਣੀ ਦੀ ਮਾਂ, ਜੋ ਉਹਦਾ ਜਾਪਾ ਕਟਾਉਣ ਆਈ ਹੋਈ ਸੀ, ਉਹਨੇ ਜਾਇਦਾਦ ਦੇ ਵਾਰਸ ਨੂੰ ਮੇਰੀ ਝੋਲੀ ਪਾਇਆ ਤੇ ਮੈਨੂੰ ਲੱਗਿਆ ਜਿਵੇਂ ਉਸ ਨੇ ਮੇਰੇ ਵੱਡੀ ਮੰਮੀ ਹੋਣ ਤੇ ਵਧੇਰੇ ਜ਼ੋਰ ਦਿੱਤਾ ਹੋਵੇ। ਬੱਚੇ ਨੂੰ ਗੋਦ ਵਿੱਚ ਲੈਂਦਿਆਂ ਹੀ ਮੈਨੂੰ ਚੱਕਰ ਜਿਹਾ ਆ ਗਿਆ। ਮੈਂ ਕੰਧ ਨਾਲ ਢੋਅ ਲਾ ਲਈ। ਜੇ ਮੈਂ ਅਜਿਹਾ ਨਾ ਕਰਦੀ ਤਾਂ ਸ਼ਾਇਦ ਬੱਚੇ ਸਮੇਤ ਮੈਂ ਥਾਈਂ ਡਿੱਗ ਪੈਂਦੀ। ਮੇਰੀ ਦਰਾਣੀ ਦੀ ਮਾਂ ਨੇ ਕਾਹਲੀ ਨਾਲ ਮੈਥੋਂ ਬੱਚਾ ਫੜ ਕੇ ਫਿਰ ਆਪਣੀ ਧੀ ਦੀ ਝੋਲੀ 'ਚ ਪਾ ਦਿੱਤਾ। ਦਰਾਣੀ ਆਪਣੇ ਬੱਚੇ ਨੂੰ ਚੁੰਮਦਿਆਂ ਪਤਾ ਨਹੀਂ ਮੇਰੇ ਹਾਲਾਤ ਵੱਲ ਵੇਖ ਕੇ ਮੁਸਕਰਾਈ ਆ ਜਾਂ ਬੱਚੇ ਵੱਲ ਵੇਖ ਕੇ। ਉਹਦੀ ਜੇਤੂ ਮੁਸਕਰਾਹਟ ਮੇਰੇ ਧੁਰ ਅੰਦਰ ਤੱਕ ਲਹਿ ਗਈ। ਮੈਂ ਮਰੀ ਜਿਹੀ ਚਾਲ ਨਾਲ ਵਾਪਸ ਆਪਣੇ ਕਮਰੇ ਵੱਲ ਤੁਰ ਪਈ ਹਾਂ। ਬਿਸਤਰੇ ਤੇ ਮੂਧੇ ਮੂੰਹ ਡਿੱਗ ਕੇ ਸਾਰੀ ਰਾਤ ਰੋਂਦੀ ਰਹੀ। ਸ਼ਰਾਬ ਨਾਲ ਰੱਜੇ ਹੋਏ ਸਰਦੂਲ ਨੇ ਤਾਂ ਪਾਸਾ ਬਦਲ ਕੇ ਵੀ ਮੇਰੇ ਵੱਲ ਨਹੀਂ ਸੀ ਵੇਖਿਆ।
ਮੈਂ ਸਵੇਰੇ ਉੱਠ ਕੇ ਇਸ਼ਨਾਨ ਕੀਤਾ, ਅਟੈਚੀ ਵਿੱਚ ਦੋ ਸੂਟ ਪਾਏ ਤੇ ਸੱਸ ਦੇ ਕਮਰੇ ਅੱਗੇ ਜਾ ਖਲੋਤੀ। ਬੇਬੇ, ਮੈਂ ਪੇਕੇ ਜਾ ਰਹੀ ਹਾਂ। ਬਾਪੂ ਜੀ ਨਾਲ ਸਿਮਰੋ ਬਾਰੇ ਗੱਲ ਕਰਾਂਗੀ। ਜੇ ਉਹ ਮੰਨ ਗਏ ਤਾਂ ਠੀਕ ਆ, ਨਹੀਂ ਤਾਂ ਕੋਈ ਖੂਹ ਟੋਭਾ ਤਾਂ ਪਨਾਹ ਦੇ ਹੀ ਦਿਓ ਮੈਨੂੰ। ਅੱਬੜਵਾਹੇ ਜੇ ਬੋਲਦਿਆਂ ਮੈਂ ਛੋਟੇ-ਛੋਟੇ ਕਦਮਾਂ ਨਾਲ ਸਹੁਰੇ ਘਰ ਦੀ ਦਹਿਲੀਜ਼ ਪਾਰ ਕਰ ਗਈ। ਘਰ ਦਾ ਦਰਵਾਜ਼ਾ ਲੰਘਦਿਆਂ ਇਸ ਆਸ ਨਾਲ ਮੈਂ ਪਿੱਛੇ ਮੁੜ ਕੇ ਦੇਖਿਆ ਕਿ ਸਰਦੂਲ ਜਾਂ ਮੇਰੀ ਸੱਸ ਮੇਰਾ ਰਾਹ ਰੋਕਣ ਆ ਜਾਵੇ, ਪਰ ਸਿਰਫ ਮੇਰਾ ਪਰਛਾਵਾਂ ਹੀ ਮੇਰਾ ਪਿੱਛਾ ਕਰ ਰਿਹਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ ਜੀ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪੰਜਾਬੀ ਆਵਾਜ਼ ਕਹਾਣੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ।